ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਬੰਦੀ ਬਣਾ ਕੇ ਰੱਖਿਆ ਸੀ, ਉਹਨਾਂ ਦੀ ਰਿਹਾਈ ਲਈ ਜਿਹੜੀ ਸੀਐਮ ਦੀ ਕੋਠੀ ਦਾ ਘਿਰਾਓ ਅਰੇ ਪੂਰੇ ਭਾਰਤ ਦੇ ਵਿੱਚ ਜਿਹੜੀ ਕਾਲ ਦਿੱਤੀ ਗਈ ਸੀ ਦੋਨੇ ਫੋਰਮਾਂ ਵੱਲੋਂ, ਸੀਐਮ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਜਿਹੜੇ ਇਹਨਾਂ ਦੇ ਕਨਵੀਨਰ ਨੇ, ਉਹਨਾਂ ਦੇ ਪੁਤਲੇ ਫੂਕਣੇ ਦੀ, ਤੇ ਜਦੋਂ ਸਿਰਫ ਤੇ ਸਿਰਫ ਡੱਲੇਵਾਲ ਸਾਹਿਬ ਦੀ ਰਿਹਾਈ ਲਈ ਦਿੱਤੇ ਗਏ ਸੀ, ਉਹ ਜਿਹੜੀ ਅਸੀਂ ਕਾਲ 1 ਤਰੀਕ ਦੀ ਦਿੱਤੀ ਸੀ ਉਹ ਅਸੀਂ ਰੱਦ ਕਰਦੇ ਹਾਂ। ਹੁਣ ਮੇਰੇ ਤੋਂ ਅਗਲੀ ਗੱਲ ਕਾਕਾ ਸਿੰਘ ਕੋਟੜਾ ਰੱਖਣਗੇ।
ਜਿਆਦਾ ਜਿਹੜੀ ਗੱਲ ਹੈ ਆਪਣੀ ਭੰਗੂ ਸਿੰਘ ਨੇ ਦੱਸਤੀ ਹੈ, ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਸੀ ਪੂਰੇ ਸਾਡੇ ਮੋਰਚਿਆਂ ਵੱਲੋਂ ਕਿ ਅਸੀਂ 1 ਤਰੀਕ ਨੂੰ ਸੰਗਰੂਰ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਾਂਗੇ, ਉਹ ਅਸੀਂ ਜਿਹੜਾ ਦੂਜੇ ਸਟੇਟਾਂ ਦੇ ਸਾਡੇ ਪੁਤਲੇ ਫੂਕੇ ਜਾਣ, ਕੇਜਰੀਵਾਲ ਦੇ, ਭਗਵੰਤ ਮਾਨ ਦੇ, ਉਹ ਜਿਹੜਾ ਸਾਡਾ ਇਸ਼ੂ ਸੀਗਾ ਪੰਜਾਬ ਸਰਕਾਰ ਨਾਲ ਸਾਡਾ ਇਸ਼ੂ ਹੈ, ਕੇਂਦਰ ਸਰਕਾਰ ਨਾਲ ਜਿਹੜੀਆਂ ਮੰਗਾਂ ਨੇ ਵਾਧੂ ਜਿਹੜੀ ਪੰਜਾਬ ਸਰਕਾਰ ਨੇ ਲੱਤ ਡਾਈ ਸੀ, ਉਹ ਸਾਡੀ ਜਿਹੜੀ ਕੱਲ ਇੱਥੇ ਮੀਟਿੰਗ ਹੋਈ ਹੈ ਅਧਿਕਾਰੀਆਂ ਨਾਲ ਸਹਿਮਤੀ ਬਣ ਗਈ ਹੈ, ਡੱਲੇਵਾਲ ਸਾਹਿਬ ਮੋਰਚੇ 'ਚ ਆ ਗਏ ਹੈ, ਉਹ ਇਸ ਕਰਕੇ ਜਿਹੜਾ 1 ਤਰੀਕ ਵਾਲਾ ਪ੍ਰੋਗਰਾਮ ਹੈ ਅਸੀਂ ਰੱਦ ਕਰ।
ਅਗਲੀ ਗੱਲ ਕੋਟਬੁੱਢਾ ਸਾਹਿਬ ਰੱਖਣਗੇ।
ਮੈਂ ਪੂਰੇ ਭਾਰਤ ਵਾਸੀਆਂ ਦਾ ਇੱਕ ਤਹਿ ਦਿਲੋਂ ਧੰਨਵਾਦ ਵੀ ਕਰਦਾ ਵਾਂ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਵੱਲੋਂ ਡਿਟੇਨ ਕੀਤਾ ਗਿਆ ਸੀ, ਉਹਦੇ 'ਚ ਕਾਕਾ ਸਿੰਘ ਨੇ ਸਾਫ਼ ਗੱਲ ਕਰਤੀ ਨਾ ਕਿ ਸਾਡੀ ਕੋਈ ਪੰਜਾਬ ਨਾਲ ਗੱਲ ਬਣਦੀ ਸੀ ਹਰਿਆਣੇ ਦੀ, ਨਾ ਹਰਿਆਣੇ ਸਰਕਾਰ ਨਾਲ ਲੜਾਈ ਸੀ, ਜਿਹੜਾ ਇਹਨਾਂ ਨੇ ਰੋਲ ਨਿਭਾਇਆ। ਪਰ ਉਸ ਕਿਸਾਨਾਂ ਦੇ ਰੋਹ ਨੇ ਔਰ ਪੂਰੇ ਭਾਰਤ ਦੇ ਅੰਦਰ ਕੁਝ ਰਾਜਾਂ ਦੇ ਵਿੱਚ ਤੇ ਕਿਸਾਨਾਂ ਦੇ ਰੇਲਾਂ ਤੱਕ ਵੀ ਆ ਗਏ ਕਿ ਅਸੀਂ ਰੋਕਾਂਗੇ, ਬਾਕੀ ਵੱਖ-ਵੱਖ ਜਿਵੇਂ ਕਰਨਾਟਕਾ ਜਾਂ ਰਾਜਸਥਾਨ ਆ ਜਾਂ ਹਰਿਆਣਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਹੋਰ ਸਾਰੇ ਪ੍ਰਦੇਸ਼ਾਂ ਦੇ ਵਿੱਚ। ਔਰ ਉਹਨਾਂ ਦੇ ਜੋ ਫੈਸਲੇ ਸੀ ਵੱਡੇ ਪੱਧਰ ਤੇ ਕੇਜਰੀਵਾਲ ਦੇ ਖਿਲਾਫ, ਸੀਐਮ ਭਗਵੰਤ ਮਾਨ ਦੇ ਖਿਲਾਫ, ਔਰ ਉਸ ਰੋਹ ਦਾ ਜਿਹੜਾ ਵਾ ਪੂਰੇ ਭਾਰਤ ਅੰਦਰ ਪੂਰੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ, ਸਾਰੇ ਹੀ ਜਨਤਕ ਲੋਕਾਂ ਦਾ, ਜਥੇਬੰਦੀਆਂ ਦਾ ਔਰ ਸਾਰੇ ਭਾਰਤ ਦਾ ਹੀ ਧੰਨਵਾਦ ਕਰਦੇ ਹਾਂ ਕਿ ਇਹ ਸਾਰੇ ਭਾਰਤ ਦੇ ਰੋਹ ਦੇ ਨਾਲ, ਮੋਰਚਿਆਂ ਦੇ ਰੋਹ ਦੇ ਨਾਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਆ ਉਹ ਖਨੌਰੀ ਮੰਚ ਦੇ ਸਿੱਧੇ ਲੁਧਿਆਣੇ ਡੀਐਮਸੀ ਜਿੱਥੇ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਸੀ ਪ੍ਰਸ਼ਾਸਨ ਵੱਲੋਂ, ਉਹ ਆਪਦਾ ਨਾ ਕਿ ਕਿਸੇ ਪਰਿਵਾਰ ਨੂੰ ਮਿਲੇ ਆ ਔਰ ਨਾ ਕਿਸੇ ਰਿਸ਼ਤੇਦਾਰ ਨੂੰ ਮਿਲੇ ਆ, ਸਿੱਧੇ ਦੇ ਸਿੱਧੇ ਉਹਨਾਂ ਨੇ ਆਪਦਾ ਮਰਨ ਅਨਸ਼ਨ ਜਿਹੜਾ ਉਦੋਂ ਤੋਂ ਹੀ ਰੱਖਿਆ ਵਾ ਜਿੱਦਣ ਦਾ ਡਿਟੇਨ ਕੀਤਾ, ਉਹ ਸਿੱਧੇ ਖਨੌਰੀ ਪੁੱਜੇ ਆ। ਅਸੀਂ ਸਾਰੇ ਭਾਰਤ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਆਪੋ ਆਪਣੇ ਦਿੱਤੇ ਹੋਏ ਪ੍ਰੋਗਰਾਮ ਉਹ 1 ਤਰੀਕ ਵਾਲੇ ਉਹ ਕੈਂਸਲ ਕਰ ਦਿੱਤੇ ਜਾਣ। ਔਰ ਬਹੁਤ ਬਹੁਤ ਅਸੀਂ ਕੋਟਨ ਕੋਟਨ ਅਸੀਂ ਧੰਨਵਾਦ ਆ ਪੂਰੇ ਭਾਰਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੋਂ ਅਗਲੀ ਗੱਲ ਰੱਖਦੇ ਆ, ਜਿਵੇਂ ਕਿ ਕੋਟਬੁੱਢਾ ਸਾਹਿਬ ਤੇ ਕਾਕਾ ਕੋਟੜਾ ਸਾਹਿਬ ਨੇ ਗੱਲ ਰੱਖੀ ਆ, ਤੇ ਪੰਜਾਬ ਦੇ ਵਿੱਚੋਂ ਜਿਵੇਂ ਹੰਗਾਰਾ ਮਿਲਿਆ ਸੀ ਤੇ ਖਨੌਰੀ ਬਾਰਡਰ ਤੇ ਵੀਰਾਂ ਘੱਤੀਆਂ ਸੀ, ਉਹ ਸਮਝ ਨੂੰ ਰੱਖ ਕੇ ਅਸੀਂ ਪੰਜਾਬ ਵਾਸੀਆਂ ਦਾ, ਸਾਰੀਆਂ ਜਥੇਬੰਦੀਆਂ, ਜਿਹੜੇ ਕਿਸਾਨ ਆਗੂਆਂ ਦਾ ਔਰ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਸੀ, ਰਾਤ ਤੋਂ ਸਾਨੂੰ ਫੋਨ ਆਉਣ ਤੇ ਕਾਕਾ ਸਿੰਘ ਕੋਟੜਾ ਨੇ ਰਾਤ ਸਟੇਜ ਤੋਂ ਹੀ ਇਹ ਚੀਜ਼ ਦਾ ਕਰਤਾ ਸੀ, ਕਿਉਂਕਿ ਕੱਲੀ ਤੇ ਕੱਲੀ ਸਿਰਫ ਸਾਡੀ ਪੰਜਾਬ ਨਾਲ ਤਾਂ ਕੋਈ ਰੌਲਾ ਹੀ ਨਹੀਂ ਸੀ, ਸਿਰਫ ਪੰਜਾਬ ਸਰਕਾਰ ਨੇ ਟੰਗ ਅਡਾਈ ਸੀ, ਸਿਰਫ ਡੱਲੇਵਾਲ ਸਾਹਿਬ ਦੀ ਰਿਹਾਈ ਲਈ ਇਹ ਪ੍ਰੋਗਰਾਮ ਦਿੱਤੇ ਗਈ, ਉਹ ਰੱਦ ਕਰਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।